ਛੇਹਰਟਾ ਦੇ ਵਿੱਚ ਸਵੇਰੇ ਸਵੇਰੇ ਖੂਨੀ ਹਮਲਾ ਹੋ ਗਿਆ। ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਹੈ, ਜਦੋਂ ਅਣਪਛਾਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਸ਼ਰੇਆਮ ਇੱਕ ਵਿਅਕਤੀ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਇਹ ਵਾਰਦਾਤ ਗੁਰਦੁਆਰਾ ਸਾਹਿਬ ਦੇ ਨੇੜੇ ਵਾਪਰਦੀ ਹੈ। ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਤਾਂ ਮ੍ਰਿਤਕ ਦੀ ਪਛਾਣ ਵਰਿੰਦਰ ਸਿੰਘ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਬੱਚਿਆਂ ਨੂੰ ਸਕੂਲ ਛੱਡ ਕੇ ਘਰ ਵਾਪਸ ਆ ਰਿਹਾ ਸੀ ਕਿ ਗੁਰਦੁਆਰਾ ਸਾਹਿਬ ਨੇੜੇ ਪਹੁੰਚਿਆ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ। ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਸ ਦੀ ਜਾਨ ਚਲੀ ਗਈ ਹੈ। ਉੱਥੇ ਇਲਾਕੇ ਦੇ ਵਿੱਚ ਮਾਤਮ ਪਸਰਿਆ ਹੋਇਆ ਤੇ ਖੁੱਲ੍ਹੇਆਮ ਅਜਿਹੀਆਂ ਵਾਰਦਾਤਾਂ ਦੇ ਵਧਣ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ। ਏਸੀਪੀ ਸ਼ਿਵਦਰਸ਼ਨ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਤੇ ਉਹ ਮੌਕੇ ਤੇ ਪਹੁੰਚੇ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੀੜਤ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਕੁਝ ਸਮੇਂ ਤੋਂ ਹੀ ਨੌਜਵਾਨ ਨੂੰ ਧਮਕੀਆਂ ਮਿਲ ਰਹੀਆਂ ਸਨ ਤੇ ਦੋਸ਼ੀਆਂ ਦੇ ਖਿਲਾਫ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਂ ਜੱਸ, ਜਿੰਦਰ ਜਿੰਦਰ ਕਹਿੰਦੇ ਮੈਨੂੰ ਪਿਆਰ ਨਾਲ।
ਹੂੰ ਕੀ ਲੱਗਦਾ ਕੀ
ਮੇਰਾ ਜੀਜਾ ਜੀ ਵਰਿੰਦਰ ਸੰਧੂ।
ਕੀ ਨਾਮ ਉਹਨਾਂ ਦਾ? ਸੰਧੂ। ਤੇ ਕੀ ਗੱਲ ਹੋਈ ਹੈ?
ਭਲੇ ਮਾਨਸ ਹੀ ਵਿਚਾਰੇ, ਕੁਛ ਨਹੀਂ ਕਹਿੰਦੇ, ਕਿਸੇ ਨਾਲ ਕੋਈ ਵੈਰ ਨਹੀਂ। ਇਧਰੋਂ ਗਏ ਆ ਸਵੇਰੇ ਨੌ ਵੱਜ ਕੇ ਦਸ ਮਿੰਟ ਤੇ, ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ, ਤੇ ਉਹ ਮੁੰਡਾ ਭੱਜ ਗਿਆ ਵਾ, ਪਤਾ ਨਹੀਂ ਕਿਹੜਾ ਸੀ ਮੋਟਰਸਾਈਕਲ ਤੇ। ਕੈਮਰੇ ਕੁਮਰੇ ਚੈੱਕ ਕੀਤੇ ਆ ਪੁਲਿਸ ਵਾਲਿਆਂ ਨੇ। ਵੇਖੋ ਹੁਣ ਕੀ ਇਹਨਾਂ ਦਾ ਕੋਈ ਆਪਸ ਹੀ ਰਿਸ਼ਤੇਦਾਰੀ ਸੀ ਕੋਈ, ਤੇ ਭਲੇ ਮਾਨਸ ਹੀ ਜਾਂਦੇ ਸੀ ਸ਼ਹੀਦਾਂ ਵਾਲੇ, ਐਤਵਾਰ ਜਾਣਾ, ਨਾ ਕਿਸੇ ਨੂੰ ਕੋਈ ਬੁਰਾ ਕਹਿਣਾ ਨਾ ਕੁਛ, ਕਿਸੇ ਨਾਲ ਕੋਈ ਵੇਰਦੇ ਵੀ ਨਹੀਂ ਉਹ ਤੇ ਕਿਸੇ ਨੂੰ ਕੁਝ ਕਹਿੰਦੇ ਨਹੀਂ, ਚੁੱਪ ਹੀ ਰਹਿੰਦੇ ਸੀ ਬਸ।
ਤੇ ਝਗੜਾ ਕਿਹਨਾਂ ਨਾਲ ਸੀ? ਹੂੰ ਝਗੜਾ ਕਿਹਨਾਂ ਨਾਲ ਸੀ?
ਐਵੇਂ ਆਪਣੀ ਕੋਈ ਰਿਸ਼ਤੇਦਾਰੀ ਸੀ ਇਹਨਾਂ ਦੀ, ਉਹਨਾਂ ਵਿੱਚ ਹੀ ਕੋਈ ਹੋਣਾ ਵਾ ਝਗੜਾ, ਸਾਨੂੰ ਤੇ ਪਤਾ ਨਹੀਂ ਸੀ ਜ਼ਿਆਦਾ, ਅਸੀਂ ਮਤਲਬ ਕਿ ਵੱਖਰੇ ਰਹਿੰਦੇ ਹਾਂ ਨਾ।
ਕੱਲ੍ਹ ਸਵੇਰੇ ਕੀ ਕਰਨਾ ਸੀ ਉਹਦਾ?
ਸਵੇਰੇ ਨਿਆਣੇ ਛੱਡਣ ਜਾਣ ਤੇ ਸਾਨੂੰ ਫੋਨ ਕੀਤਾ ਸੀ ਭੈਣ ਨੇ ਕਿ ਇਦਾਂ ਕਰਕੇ ਗੋਲੀ ਮਾਰਤੀ, ਆ ਜਾ। ਉਹ ਰੋਂਦੀ ਸੀ ਭੈਣ ਕਿੰਨਾ ਸਾਰਾ, ਤੇ ਮੈਂ ਆਇਆ ਤੇ ਇੱਥੇ ਮੰਨੂ ਰੋੜੇ ਲੈ ਕੇ ਗਏ ਪਹਿਲਾਂ ਹਸਪਤਾਲ, ਉੱਥੇ ਜਵਾਬ ਦੇ ਦਿੱਤਾ ਇਹਨਾਂ ਨੇ, ਤੇ ਫਿਰ ਇੱਥੋਂ ਉੱਥੇ ਲੈ ਗਏ ਸਕੋਟ ਵੇਰਕੇ ਬਾਈਪਾਸ, ਤੇ ਹੁਣ ਉੱਥੇ ਆ ਇੱਥੇ ਧੌਣ ਤੇ ਇੱਧਰਲੇ ਪਾਸੇ ਮਾਰੀ, ਇੱਧਰੋਂ ਆਰ ਪਾਰ ਹੋ ਗਈ ਹੈ ਤੇ ਖੂਨ ਬੜਾ ਵਗਿਆ ਵਾ ਤੇ ਦੇਰ ਹੋ ਗਈ ਜ਼ਿਆਦੀ।
ਗੋਲੀ ਵੱਜੀ ਕਿੱਥੇ ਇਹਦੇ?
ਹਸਪਤਾਲ ਵਾਲੇ ਜਵਾਬ ਦੇ ਦਿੱਤੇ, ਫਿਰ ਉੱਥੇ ਲੈ ਗਏ ਸਕੋਟ। ਤੇ ਇੱਥੇ ਆ ਹੈਗਾ ਵਾ ਛੱਡ ਸਾਹਿਬ ਦੇ ਲਾਗੇ, ਛੱਡ ਸਾਹਿਬ ਦੇ ਬਾਹਰ ਇੱਥੇ ਮਰਵਾਜ ਦੁਕਾਨ ਹੈ ਉਹਦੇ ਸਾਹਮਣੇ।
ਕਿਹੜੀ ਜਗ੍ਹਾ ਮਾਰੀ ਗੋਲੀ ਨਾਲ? ਕੀ ਮੰਗ ਕਰਦੇ ਹੋ ਇਹਦੇ ਖਿਲਾਫ?
ਹਾਂਜੀ,
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹੋ ਕਿ ਫੜ ਕੇ ਫਿਰ ਉਹਨਾਂ ਨੂੰ ਕੋਈ ਸਜ਼ਾ ਦੇਵੇ ਕਾਨੂੰਨ। ਇਹ ਇਹੋ ਜਿਹੇ ਕਾਨੂੰਨ ਥੋੜ੍ਹੀ ਬਣਨੇ ਚਾਹੀਦੇ ਜਿਹੜਾ ਜਿਹਨੂੰ ਮਰਜ਼ੀ ਗੋਲੀ ਮਾਰ ਜੇ। ਕੋਈ ਕਾਨੂੰਨ ਬਣੋ, ਕੋਈ ਸਖਤਾਈ ਕਰੇ, ਸਰਕਾਰਾਂ ਨੂੰ ਚਾਹੀਦਾ ਸਖਤਾਈ ਕਰਨ ਥੋੜ੍ਹੀ ਜਿਹੀ।
ਠੀਕ।
ਇਹਨਾਂ ਵਰਗਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਮਰ ਕੈਦ ਹੋਣੀ ਚਾਹੀਦੀ ਹੈ ਇਹਨਾਂ ਵਰਗਿਆਂ ਨੂੰ, ਫਾਂਸੀ ਚਾਹੀਦੀ ਹੈ ਵੈਸੇ ਤੇ।
ਮੇਰਾ ਨਾਮ ਮਨਿੰਦਰ ਕੌਰ।
ਤੇ ਕੀ ਇਹ ਲੱਗਦਾ ਜਿਹਦਾ ਡੈਥ ਹੋਈ, ਕੀ ਗੱਲ ਹੋਈ ਕੀ ਹੈ?
ਮੇਰੇ ਹਸਬੈਂਡ ਆ, ਮੇਰੀ ਦੋਹਤੀ ਦਾ ਘਰ ਵਾਲਾ ਨਿਸ਼ਾਨ ਸਿੰਘ, ਡੇਰਾ ਬਾਬਾ ਨਾਨਕ ਰਹਿੰਦਾ।
ਹੂੰ ਹੂੰ
ਇਹ ਥੋੜ੍ਹਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ। ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਹਾਂ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ। ਫਿਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ ਦੋ ਮਹੀਨੇ ਪਹਿਲਾਂ। ਅਸੀਂ ਘਰ ਛੱਡ ਕੇ ਪੰਦਰਾਂ ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫਿਰ ਅਸੀਂ ਚਲੋ ਥੋੜ੍ਹਾ ਠੰਡਾ ਹੋਇਆ, ਫੇਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ ਰੋਜ਼, ਰਾਤ ਨੂੰ ਫੋਨ ਕਰਦਾ ਰੋਜ਼, ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ ਸਾਡੇ ਕੋ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜ੍ਹੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਕਰ ਨਜਿੱਠ ਲਓ। ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ। ਬੱਚੇ ਛੱਡਣ ਗਏ ਸਵੇਰੇ, ਗੋਲੀਆਂ ਮਾਰ ਗਿਆ ਵਾ।
ਕਿੱਥੇ ਮਾਰੀਆਂ ਗੋਲੀਆਂ ਇਹਨਾਂ ਨੇ?
ਇਹ ਮੈਨੂੰ ਨਹੀਂ ਪਤਾ ਕਿਤੇ, ਇੱਥੇ ਮਰਵਾਹ ਦੀ ਦੁਕਾਨ ਲਾਗੇ, ਛਾੜੇ ਸਾਹਿਬ ਲਾਗੇ, ਉੱਥੇ ਮਾਰ ਗਿਆ ਗੋਲੀਆਂ।
ਹੂੰ। ਨਿਸ਼ਾਨ ਸਿੰਘ ਆਪ ਹੀ ਆਇਆ?
ਨਹੀਂ, ਉਹ ਆਪ ਕਹਿੰਦੇ ਬਾਹਰ ਆ, ਬਾਹਰੋਂ ਉਹਨੇ ਕਿਸੇ ਨੂੰ ਫਰੋਤੀ ਦਿੱਤੀ ਆ, ਕਿਸੇ ਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ।
ਹੂੰ।
ਹੋਰ ਕਿਸੇ ਨੂੰ ਬਾ ਮੇਰੇ ਜੇਠ ਕੋ ਵੀ ਉਹ ਡਰਦਾ ਏ, ਉਹਨਾਂ ਦੇ ਸਾਹਮਣੇ ਨਹੀਂ ਆਉਂਦਾ, ਉਹਨੂੰ ਪਤਾ ਇਹਨਾਂ ਨੇ ਮਾਰ ਦੇਣਾ ਮੈਨੂੰ। ਤੇ ਮੇਰੇ ਘਰ ਵਾਲੇ ਨੂੰ, ਮੇਰਾ ਘਰ ਵਾਲਾ ਸਾਈਂ ਲੋਕ ਵਿਚਾਰਾ, ਉਹਨਾਂ ਨੂੰ ਮਾਰ ਗਿਆ।
ਉਹ ਤੁਹਾਨੂੰ ਧਮਕੀ ਦਿੰਦੇ ਸੀ ਮਾਰਨ ਦੀ ਕੋਈ?
ਮੇਰੇ ਭਣੇਵੇਂ ਨੂੰ ਧਮਕੀਆਂ ਦਿੰਦਾ ਸੀ ਰੋਜ਼ ਕਿ ਮੈਂ ਗੋਲੀਆਂ ਚਲਾਉਣ ਆਉਣ ਲੱਗਾ ਵਾਂ, ਤੇ ਉਹ ਕਹਿੰਦਾ ਆ ਜਾ।
ਹੂੰ।
ਇੱਕ ਦੋ ਵਾਰੀ ਤੇ ਅਸੀਂ ਤਿੰਨ ਚਾਰ ਦਿਨ ਰਾਤ ਉੱਧਰ ਹੀ ਸੁੱਤੇ ਘਰੇ ਵੀ ਰਾਤ ਨਾ ਕਿਤੇ ਆ ਜਾਵੇ, ਪਰ ਨਹੀਂ ਆਇਆ। ਤੇ ਅਸੀਂ ਆਖਿਆ ਐਵੇਂ ਕਰਦਾ ਵਾ, ਇਹਨੇ ਗੱਲਾਂ ਹੀ ਕਰਨੀਆਂ ਹੁੰਦੀਆਂ ਵਾ, ਫੁਕਰਾ ਹੈਗਾ ਵਾ ਉਹਨੂੰ।
ਹੂੰ।
ਤੇ ਉਹ ਅੱਜ ਪਿੱਛਾ ਕਰਦਾ ਰਿਹਾ ਵਾ, ਟਾਈਮ ਚੁੱਕਦਾ ਰਿਹਾ ਵਾ ਕਿ ਬੱਚੇ ਕਿਹੜੇ ਵੇਲੇ ਲੈਣ ਜਾਂਦਾ ਏ, ਛੱਡਣ ਜਾਂਦਾ ਵਾ। ਲੈਣ ਤੇ ਮੈਂ ਹੀ ਜਾਂਦੀ ਹੁੰਦੀ, ਉਹਨੇ ਇਹ ਟਾਈਮ ਵੇਖਿਆ ਕਿ ਬੱਚੇ ਛੱਡਣ ਜਾਂਦਾ, ਸਾਰਾ ਦਿਨ ਡਿਊਟੀ 'ਤੇ ਰਹਿੰਦਾ ਵਾ। ਤੇ ਸਵੇਰੇ ਬਸ ਬੱਚੇ ਛੱਡ ਕੇ ਆਉਣ ਡੇ ਤੇ ਉਦੋਂ ਹੀ ਗੋਲੀ ਮਾਰ ਗਿਆ।
ਨਿਸ਼ਾਨ ਕੰਮ ਕੀ ਕਰਦਾ ਇਹ?
ਇਹ ਐਨ ਆਰ ਆਈ ਬਾਹਰ ਤੇ ਇਸ ਵਕਤ ਇਹ ਬਾਹਰ ਹੈਗਾ ਵਾ, ਪਰ ਸਾਨੂੰ ਪੱਕਾ ਨਹੀਂ ਪਤਾ ਇਹ ਬਾਹਰ ਆ ਕਿੱਥੇ ਆ।
ਹੁਣ ਇਸ ਟਾਈਮ ਬਾਹਰ ਆਏ?
ਕਹਿੰਦੇ ਕਿ ਬਾਹਰ ਆ ਤੇ ਇਹਨੇ ਕਿਸੇ ਨੂੰ ਪੈਸੇ ਦਿੱਤੇ ਆ ਮਾਰਨ ਵਾਸਤੇ। ਹੁਣ ਸਾਨੂੰ ਨਹੀਂ ਪਤਾ ਇਹ ਕੀ ਹੈ, ਪਰ ਮਰਵਾਇਆ ਇਹਨੇ ਹੀ ਆ, ਇਹਦੇ ਨਾਲ ਹੀ ਦੁਸ਼ਮਣੀ। ਅਸੀਂ ਤੇ ਪਿੱਛੇ ਵੀ ਹੋ ਗਏ, ਦੁਸ਼ਮਣੀ ਵੀ ਕਾਹਦੀ? ਅਸੀਂ ਆਖਿਆ ਬਹਿ ਕੇ ਗੱਲ ਕਰ ਲੈਂਦੇ। ਇਹ ਮੁੰਡਾ ਮੰਗਦਾ ਹੀ, ਅਸੀਂ ਆਖਿਆ ਮੁੰਡਾ ਵੀ ਲੈ ਲਾ ਤੂੰ, ਸਾਡੀ ਜਾਨ ਬਖਸ਼ ਦੇ, ਤੂੰ ਮੁੰਡਾ ਵੀ ਲੈ ਲਾ। ਪਰ ਇਹ ਟਾਈਮ ਪਾਈ ਗਏ ਗਾਂਹ ਦੇ ਗਾਂਹ, ਦੋ ਮਹੀਨੇ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ, ਕੋਈ ਇਹਨਾਂ ਨੇ ਜਵਾਬ ਨਹੀਂ, ਚੁੱਪ ਕਰਕੇ ਬਹਿ ਗਏ। ਇਹਨਾਂ ਦੇ ਡੇਰਾ ਬਾਬਾ ਨਾਨਕ ਅਸੀਂ ਉੱਥੇ ਵੀ ਦਰਖਾਸਤ ਦੇ ਕੇ ਆਏ ਹਾਂ, ਦੋ ਤਿੰਨ ਵਾਰੀ ਗਏ ਹਾਂ, ਪਰ ਉਹ ਵੀ ਕੋਈ ਨਾ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਡੇ ਵਾਲਿਆਂ ਨੇ ਕੀਤੀ ਕੋਈ ਕਾਰਵਾਈ।
ਕੀ ਮੰਗ ਕਰਦੇ ਖਿਲਾਫ ਕਾਰਵਾਈ ਦੀ?
ਅਸੀਂ ਇਹੋ ਕਹਿੰਦੇ ਹਾਂ ਕਿ ਇਹਨੂੰ ਜੇਲ੍ਹ ਦੇ ਅੰਦਰ ਦੇ ਕੇ ਇਹਨੂੰ ਤਸੀਹੇ ਦਿੱਤੇ ਜਾਣ ਜਿੰਨੇ ਹੋ ਸਕਦੇ ਆ।
ਭਾਜੀ, ਕੀ ਨਾਮ ਜੀ ਆਪਣਾ?
ਦਵਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਛਾੜਾ ਸਾਹਿਬ।
ਤੇ ਕੀ ਹੋਇਆ ਕੀ ਸੀ ਇੱਥੇ?
ਸਰ, ਇਹ ਅ, ਇਹਦੇ ਵੱਲ ਭਣੇਵੀਂ ਮੇਰੀ ਵਿਆਹੀ ਸੀਗੀ, ਨਿਸ਼ਾਨ ਸਿੰਘ ਚਾਕਾਂ ਵਾਲੀ, ਮੈਂ ਡੇਰਾ ਬਾਬਾ ਨਾਨਕ ਤਹਿਸੀਲ।
ਠੀਕ ਹੈ।
ਤੇ ਉਹ ਉਹ ਕੁੱਟਦਾ ਮਾਰਦਾ ਸੀਗਾ ਲੜਕੀ ਨੂੰ, ਡੇਢ ਕੁ ਸਾਲ ਹੋ ਗਿਆ ਵਿਆਹ ਨੂੰ, ਕੁੱਟਦਾ ਮਾਰਦਾ ਸੀਗਾ। ਤੇ ਬ੍ਰਦਰ ਮੇਰਾ ਜਾ ਕੇ ਤੇ ਲੈ ਆਇਆ ਖਾਲੀ ਕਿ ਪ੍ਰੈਗਨੈਂਸੀ 'ਚ ਵੀ ਕੁੱਟਦਾ ਮਾਰਦਾ ਸੀਗਾ, ਤੇ ਖਾਲੀ ਲਿਆ ਆਇਆ ਫੈਮਿਲੀ ਨਾਲ ਜਿਵੇਂ ਜਾਂਦੀ ਆ, ਤੂੰ ਤੂੰ ਮੈਂ ਮੈਂ ਥੋੜ੍ਹੀ ਬਹੁਤੀ ਹੋਈ, ਲੈ ਆਇਆ। ਤੇ ਉਦੋਂ ਤੋਂ ਹੀ ਇਹਨੂੰ ਧਮਕੀਆਂ ਧਮਕੀਆਂ ਦੇਣ ਡਿਆ ਪਿਆ। ਤੇ ਥੋੜ੍ਹੇ ਕੁ ਦਿਨਾਂ ਪਿੱਛੋਂ ਇਹਨੇ ਕੀ ਕੀਤਾ ਕਿ ਮਤਲਬ ਗੋਲੀਆਂ ਮਾਰ ਕੇ ਗਿਆ ਇਹਦੇ ਗੇਟ ਤੇ। ਸਾਡੇ ਕੋਲ ਵੀਡੀਓ, ਗੱਡੀ ਦਾ ਨੰਬਰ, ਜਿੰਨੇ ਜਾਣੇ ਆਏ ਆ ਸਭ ਵੀਡੀਓ ਦੇ ਵਿੱਚ ਹੈਗੇ ਆ।
ਉਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਆ, ਪੁਲਿਸ ਨੇ ਪੈਸੇ ਖਾ ਕੇ ਤੇ ਨਾਰਮਲ ਪਰਚਾ ਕੱਟਤਾ ਵਾ, ਹਵਾਈ ਫਾਇਰ ਗੋਲੀਆਂ, ਜਦ ਕਿ ਵਿੱਚ ਵੀਡੀਓ ਦੇ ਨਜ਼ਰ ਆਉਣ ਡਿਆ ਤਿੰਨ ਚਾਰ ਜਾਣੇ ਸਿੱਧੀਆਂ ਗੋਲੀਆਂ ਗੇਟ 'ਚ ਮਾਰਨ ਡੇ ਆ, ਤੇ ਇਹਨਾਂ ਨੇ ਹਵਾਈ ਫਾਇਰ ਦਾ ਪਰਚਾ ਕੱਟਤਾ। ਨਾ ਉਹਦੀ ਫੈਮਿਲੀ ਨੂੰ ਤੰਗ ਪਰੇਸ਼ਾਨ ਕੀਤਾ, ਨਾ ਉਹਨੂੰ ਤੰਗ ਪਰੇਸ਼ਾਨ ਕੀਤਾ, ਨਾ ਉਹ ਗੱਡੀ ਚੁੱਕ ਕੇ ਲਿਆਂਦੀ ਜਿੱਤੇ ਵਾਰਦਾਤ ਹੋਈ ਆ, ਜਿਹੜੀ ਗੱਡੀ ਵੀਡੀਓ 'ਚ ਆਈ ਆ।
ਅੱਜ ਕੀ ਹੋਇਆ ਹੁਣ?
ਅੱਜ ਕੋਈ ਦੋ ਮਹੀਨੇ ਹੋਏ ਆ ਸਿਰਫ ਉਹ ਪਰਚਾ ਹੋਏ ਨੂੰ, ਤੇ ਇਹ ਮਹੀਨਾ ਹੋ ਚੱਲਿਆ, ਇਹ ਫਿਰ ਧਮਕੀਆਂ ਦੇਈ ਜਾਣ ਡਿਆ ਸੀ ਸਾਨੂੰ ਕਿ ਮਤਲਬ ਤੁਸੀਂ ਜਾਣਦੇ ਨਹੀਂ ਮੈਨੂੰ, ਮੈਂ ਸ਼ਾਨਾ ਬਦਮਾਸ਼ ਆ, ਮੇਰੇ ਵੱਲੋਂ ਪੁੱਛ ਕੇ ਵੇਖ ਲਿਓ, ਡੇਰਾ ਬਾਬਾ ਨਾਨਕ ਦਾ ਵਾਂ ਮੈਂ, ਚੱਕਾਂ ਵਾਲੀ ਦਾ ਚੱਕ ਵਾਲੀ ਦਾ ਸ਼ਾਨਾ ਆ, ਮੇਰੇ ਜੇਲ੍ਹ 'ਚ ਬੜੇ ਲਿੰਕ ਆ, ਪੁਲਿਸ ਵਾਲੇ ਮੈਨੂੰ ਕੀ ਆ ਛੱਤੀ ਤੁਰੇ ਫਿਰਦੇ ਆ, ਹੈ ਨਾ। ਇੱਦਾਂ ਦੀਆਂ ਗੱਲਾਂ ਗੁੱਲਾਂ ਕਰਦਾ ਰਿਹਾ। ਤੇ ਅਸੀਂ ਕਿਹਾ ਕਿ ਚੱਲ ਕੋਈ ਗੱਲ ਨਹੀਂ ਆ, ਕਿ ਬੰਦਾ ਬੋਲਦਾ ਆ, ਚੱਲ ਕੋਈ ਗੱਲ ਨਹੀਂ ਬੋਲਣ ਦੋ, ਹੈ ਨਾ ਬਈ ਕਿਹੜੀ ਗੱਲ ਆ। ਤੇ ਚਲੋ ਆਪਣਾ ਵੀ ਟੈਕਸੀ ਡਰਾਈਵਰ ਆ, ਮੈਂ ਵੀ ਤੇ ਮੇਰਾ ਭਰਾ ਵੀ, ਉਹ ਡਿਊਟੀ ਦੇ ਟਾਈਮ ਨਾਲ ਆਪਣੇ ਆਪਣੇ ਕੰਮ ਤੇ ਬੱਚੇ ਛੱਡਣ ਜਾਣ ਡਿਆ ਸੀ ਅੱਜ ਸਵੇਰੇ, ਤੇ ਬੱਚੇ ਛੱਡ ਕੇ ਵਾਪਸੀ ਉਹ ਗੁਰਦੁਆਰਾ ਛੇਹਰਟਾ ਸਾਹਿਬ ਦੇ ਸਾਹਮਣੇ ਜਦੋਂ ਮੱਥਾ ਟੇਕਣ ਲੱਗਾ ਵਾ, ਤੇ ਪਿੱਛੋਂ ਦੀ ਦੋ ਅਣਪਛਾਤੇ ਆਏ ਆ ਮੁੰਡੇ ਸਪਲੈਂਡਰ ਤੇ, ਮੂੰਹ ਬੰਨੇ ਉਹਨਾਂ ਨੇ, ਤੇ ਉਹ ਪਿੱਛੇ ਇੱਥੇ ਗੋਲੀ ਮਾਰ ਗਏ ਆ ਸਿਰ ਦੇ ਵਿੱਚ।
ਤੇ ਮੌਕੇ ਤੇ ਹੀ ਡੈਥ ਹੋ ਗਈ?
ਮੌ ਮੌਕੇ ਤੇ ਹੀ ਮਤਲਬ ਥੋੜ੍ਹੇ ਬਹੁਤੇ ਸਾਹ ਚੱਲਦੇ, ਪਰ ਬਲੱਡਿੰਗ ਜ਼ਿਆਦਾ ਹੋ ਗਈ ਨਾ।
ਪਰ ਜਿਵੇਂ ਅਣਪਛਾਤੇ ਆਏ ਆ, ਤੁਸੀਂ ਕਹਿ ਰਹੇ ਤੁਹਾਡਾ ਜਿਹੜਾ ਜੀਜਾ ਲੱਗਦਾ ਹੈ।
ਧਮਕੀਆਂ ਉਹ ਦੇਣ ਡਿਆ ਨਾ, ਉਹਨੇ ਹੀ ਕਰਾਇਆ, ਉਹਨੇ ਕਿਹਾ ਸੀ ਨਾ, ਉਹਦੀ ਭੈਣ ਨੇ ਵੀ।
ਅੱਛਾ, ਤੁਹਾਡਾ ਜੀਜਾ ਲੱਗਦਾ?
ਨਹੀਂ ਮੇਰਾ ਜੀਜਾ ਨਹੀਂ, ਸਾਡਾ ਜੀਜਾ ਨਹੀਂ ਲੱਗਦਾ ਉਹ, ਸਾਡਾ ਲਾ ਲਓ ਤੁਸੀਂ ਜਿਵੇਂ ਅਸੀਂ ਮਾਮੇ ਸਹੁਰੇ ਲੱਗਦੇ ਹਾਂ।
ਹਾਂ, ਠੀਕ ਹੈ।
ਹਾਂਜੀ,
ਤੇ ਜਿਹੜੇ ਮੁੰਡੇ ਤੇ ਗੋਲੀਆਂ ਵੱਜੀਆਂ ਉਹ ਤੁਹਾਡਾ ਕੌਣ ਲੱਗਦਾ?
ਉਹ ਮੇਰਾ ਛੋਟਾ ਬ੍ਰਦਰ ਹੈ ਜੀ।
ਬ੍ਰਦਰ ਲੱਗਦਾ।
ਹਾਂਜੀ, ਰੀਅਲ ਬ੍ਰਦਰ ਹੈ।
ਠੀਕ ਹੈ। ਕਿੰਨੀ ਉਮਰ ਉਹਦੀ?
ਇਕਤਾਲੀ ਸਾਲ।
ਵਿਆਹਿਆ ਸੀ?
ਹਾਂਜੀ, ਦੋ ਬੱਚੇ ਆ ਛੋਟੇ ਛੋਟੇ, ਮਾਂ ਪਿਓ ਹੈ ਨਹੀਂ ਸਾਡਾ ਜੀ।
ਹਾਂਜੀ।
ਨਾ ਸਾਡੀ ਪੁਲਿਸ ਨੇ ਪਹਿਲਾਂ ਕੋਈ ਕਾਰਵਾਈ ਖਾਸ ਕੀਤੀ ਹੈ ਕਿ ਜਿਹਦੇ ਕਰਕੇ ਇਹਨੂੰ ਡਰ ਪੈ ਸਕੇ। ਉੱਥੇ ਐਸ ਐਚ ਓ ਜਿਹੜਾ ਛਾੜੇ ਵਾਲਾ ਵਾ, ਇਹਨੇ ਵੀ ਐਵੇਂ ਢਿੱਲਾ ਕਰਤਾ ਕੰਮ, ਸੁਖਦੇਵ ਸਿੰਘ ਐਸ ਆਈ। ਆਪਾਂ ਤਾਂ ਉਹ ਚਾਹੁੰਦੇ ਆ ਕਿ ਜਿਹਨੇ ਇੱਥੇ ਪਰਚਾ ਕੀਤਾ ਨਾ ਗਲਤ ਹਵਾਈ ਫਾਇਰ ਦਾ, ਉਹ ਸਸਪੈਂਡ ਹੋਣਾ ਚਾਹੀਦਾ ਵਾ।
ਲੱਗਦਾ ਜੇ ਪਹਿਲੀ ਵਾਰੀ ਵੱਡੀ ਕਾਰਵਾਈ ਹੋ ਜਾਂਦੀ ਤੇ ਅੱਜ ਇਹ ਘਟਨਾ ਨਹੀਂ ਵਾਪਰਨੀ।
ਨਾ ਹੋਣਾ ਹੀ ਨਹੀਂ, ਹੋਣੀ ਨਹੀਂ। ਇੱਕ ਵਾਰੀ ਪਹਿਲੀ ਵਾਰੀ ਨੱਥ ਪੈ ਜਾਂਦੀ, ਬੰਦਾ ਗੋਲੀਆਂ ਚਲਾ ਗਿਆ ਸਾਡੇ ਗੇਟ 'ਚ, ਜਦੋਂ ਅਸੀਂ ਵੀਡੀਓ ਦੇ ਦਿੱਤੀਆਂ, ਅਸੀਂ ਹਰ ਇੱਕ ਚੀਜ਼ ਦਿੱਤਾ। ਇੱਕ ਮਾੜੇ ਬੰਦੇ ਨੂੰ ਤੁਸੀਂ ਇੱਕ ਆਟੋ ਵਾਲਾ ਵਾ, ਕੋਈ ਮੋਟਰਸਾਈਕਲ ਵਾਲਾ, ਜਾਂ ਮਾੜੀ ਜਿਹੀ ਗੱਡੀ ਕਈ ਨਾ ਕਈ ਟੱਚ ਹੋ ਜਾਂਦੀ ਆ, ਕੋਈ ਬੰਦਾ ਇੱਕ ਦੂਜੇ ਵੱਲ ਵੇਂਹਦਾ ਹੀ, ਕੋਈ ਮਾੜਾ ਜਿਹਾ ਔਖਾ ਬੋਲਦਾ ਵਾ, ਤੇ ਕਿੱਡੀ ਛੇਤੀ ਬੰਦਾ ਮਾੜੇ ਤੇ ਮਾੜੇ ਤੇ ਤਗੜਾ ਬੰਦਾ।
ਪਰ ਅੱਜ ਤੁਸੀਂ ਕਹਿ ਰਹੇ ਅਣਪਛਾਤਿਆਂ ਦੇ ਵੱਲੋਂ ਗੋਲੀ ਚਲਾਈ ਗਈ ਹੈ, ਪਰ ਜਿਹੜੀ ਪਰਚਾ ਸੀ ਉਹ।
ਇਹਦੀਆਂ ਧਮਕੀਆਂ ਵਾ, ਇਹਦੀ ਭੈਣ ਨੇ ਵਿੱਚ ਖੁਦ ਕਿਹਾ ਵਾ ਵੀ ਅੱਗੇ ਤੇਰੇ ਗੇਟ 'ਚ ਗੋਲੀਆਂ ਮਾਰੀਆਂ ਸੀ, ਹੁਣ ਤੇਰੀ ਛਾਤੀ 'ਚ ਮਾਰ ਕੇ ਜਾਵਾਂਗੇ।
ਠੀਕ ਹੈ। ਤੇ ਹੁਣ ਪੁਲਿਸ ਆਈ ਮੌਕੇ ਤੇ ਅੱਜ?
ਹਾਂਜੀ, ਪੁਲਿਸ ਆਈ ਅੱਧੇ ਪੌਣੇ ਘੰਟੇ ਬਾਅਦ।
ਠੀਕ ਹੈ, ਕਾਰਵਾਈ ਕਰ ਰਹੀ ਹੈ?
ਕਾਰਵਾਈ ਪੁਲਿਸ ਕਹਿਣ ਦੀਆਂ ਗੱਲਾਂ ਵਾ, ਹੁਣ ਇੰਨਾ ਤਾਂ ਨਹੀਂ ਕਹਿ ਸਕਦੇ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਨਸਾਫ ਚਾਹੀਦਾ ਵਾ, ਭਗਵੰਤ ਮਾਨ ਸਰਕਾਰ ਕੋਲ ਚਾਹੀਦਾ। ਇਹ ਤਾਂ ਕਹਿਣ ਡੇ ਸੀਗੇ ਕਿ ਆਪਾਂ ਨੂੰ ਕੁਛ ਵੀ ਨਹੀਂ ਅਸੀਂ ਕਰਨ ਦੇਣਾ, ਅਸੀਂ ਤਾਂ ਗੁੰਡਾ ਰਾਜ ਖਤਮ ਕਰ ਦਾਂਗੇ, ਅਸੀਂ ਨਸ਼ਾ ਯੁੱਧ ਨਸ਼ਿਆਂ ਵਿਰੁੱਧ। ਕੀ ਹੋਣ ਡਿਆ ਯੁੱਧ? ਕਿਹੜਾ ਯੁੱਧ ਹੋਣ ਡਿਆ ਨਸ਼ਿਆਂ ਵਿਰੁੱਧ ਤੇ ਕਿਹੜਾ ਗੈਂਗਸਟਰਾਂ ਦੇ ਵਿਰੁੱਧ ਕਿਹੜਾ ਯੁੱਧ ਹੋਣ ਡਿਆ? ਆਮ ਬੰਦੇ ਬੰਦੇ ਦੀ ਜਿਹੜੀ ਜ਼ਿੰਦਗੀ ਆ ਉਹਦੇ ਬੇਕਾਰ ਕਰਕੇ ਰੱਖੀ ਇਹਨਾਂ ਨੇ। ਬਾਬੇ ਦੀਪ ਸਿੰਘ ਨੂੰ ਮੇਰਾ ਭਰਾ ਮੰਨਦਾ ਸੀ, ਸ਼ਨੀ ਐਤਵਾਰ ਜਾਂਦਾ ਸੀ ਉੱਥੇ, ਤੇ ਆਹ ਉਹਨਾਂ ਹੋਈ ਆ।
ਠੀਕ।
ਨਹੀਂ ਸਰ, ਇੱਕ ਛੇਹਰਟੇ ਗੋਲੀ ਚੱਲੀ ਹੈ, ਕੀ ਮਾਮਲਾ?
ਹਾਂਜੀ ਸਰ, ਕੀ ਮਾਮਲਾ ਹੋਇਆ ਸਾਹਮਣੇ ਗੋਲੀ ਦਾ ਜਿਹੜਾ ਛੇਹਰਟੇ ਦਾ?
ਸਵੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਵਾ। ਇਸ ਸੰਬੰਧੀ ਜਾਂਚ ਜਾਰੀ ਹੈ।
ਵਿਅਕਤੀ ਦੀ ਮੌਤ ਹੋਈ ਹੈ ਕਿ ਹਲੇ ਜੇਰੇ ਇਲਾਜ?
ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਹੈ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ। ਕੀ ਪੁਰਾਣੀ ਰੰਜਿਸ਼ ਦਾ ਮਾਮਲਾ ਹੈ?
ਫਿਲਹਾਲ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਉਹ ਹੈ ਵੀ ਪੁਰਾਣੀ ਰੰਜਿਸ਼ ਇਹਨਾਂ ਦੀ ਆ।
ਠੀਕ ਠੀਕ।
Audio Jungle.